Preview.
Chardikla Punjab News ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ। ਨਜਾਇਜ਼ ਕਲੋਨੀਆਂ ਦੇ ਖਿਲਾਫ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕਰਦੇ ਹੋਏ ਅੱਜ ਦੋ ਕਾਲੋਨੀਆਂ ਨੂੰ ਢਾਹਣ ਦਾ ਕੰਮ ਕੀਤਾ ਗਿਆ, ਜਿੱਥੇ ਕਿ ਈਓ ਨਗਰ ਕੌਂਸਲ ਗੁਰਦਾਸਪੁਰ ਖਾਨਾ ਪੂਰਤੀ ਕਰਦੇ ਹੋਏ ਨਜ਼ਰ ਆਏ ਅਤੇ ਕਲੋਨੀਆਂ ਨੂੰ ਢਾਹਣ ਦੀ ਜਗ੍ਹਾ ਕਲੋਨੀ ਵਿੱਚੋਂ ਵਾਪਸ ਹੁੰਦੇ ਨਜ਼ਰ ਆਏ। ਇਸ ਸਬੰਧ 'ਚ ਜਦੋਂ ਨਗਰ ਕੌਂਸਲ ਦੇ ਈਓ ਨਾਲ ਗੱਲਬਾਤ ਕਰਨੀ ਚਾਹੀ ਤਾਂ ਈਓ ਨਗਰ ਕੌਂਸਲ ਗੁਰਦਾਸਪੁਰ ਸਵਾਲਾਂ ਤੋਂ ਭੱਜਦੇ ਹੋਏ ਨਜ਼ਰ ਆਏ। ਉੱਥੇ ਹੀ ਸੁਪਰੀਡੈਂਟ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਿਹਾ ਗਿਆ ਕਿ ਗੁਰਦਾਸਪੁਰ ਵਿੱਚ ਜਿੰਨੀਆਂ ਵੀ ਨਜਾਇਜ਼ ਕਲੋਨੀਆਂ ਹਨ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਨਵੀਪੁਰ ਰੋਡ ਤੇ ਕਲੋਨੀ ਨਾਈਜ਼ਰ ਨੇ ਕਿਹਾ ਕਿ ਮੈਨੂੰ ਕੁਝ ਦਿਨ ਦਾ ਸਮਾਂ ਦਿੱਤਾ ਜਾਏ, ਮੈਂ ਡਾਕੂਮੈਂਟ ਪੂਰੇ ਕਰ ਦਵਾਂਗਾ। ਉੱਥੇ ਹੀ ਉਹਨਾਂ ਨੇ ਕਿਹਾ ਕਿ ਕਲੋਨੀ ਨਾਈ ਨੂੰ ਕੁਝ ਦਿਨ ਦਾ ਸਮਾਂ ਦਿੱਤਾ ਗਿਆ ਹੈ, ਜੇਕਰ ਉਹ ਆਪਣੇ ਡਾਕੂਮੈਂਟ ਪੂਰੇ ਨਹੀਂ ਕਰਦਾ ਤਾਂ ਉਸ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਲੋਕਾਂ ਨੂੰ ਵੀ ਅਪੀਲ ਹੈ ਕਿ ਨਜਾਇਜ਼ ਕਲੋਨੀਆਂ ਵਿੱਚ ਘਰ ਨਾ ਲੈਣ ਚੱਲ, ਕਿਉਂਕਿ ਇਸ ਨਾਲ ਉਹਨਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਦੂਜੇ ਪਾਸੇ ਈਓ ਨਗਰ ਕੌਂਸਲ ਵੱਲੋਂ ਮੀਡੀਆ ਨਾਲ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਅਤੇ ਉਹ ਆਪਣੀ ਕਾਰ ਵਿੱਚ ਬੈਠ ਕੇ ਨਿਕਲਦੇ ਬਣੇ। ਗੁਰਦਾਸਪੁਰ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਲੋਕਾਂ ਨੂੰ ਅਪੀਲ ਕਰਦਾ ਵੀ ਕੋਈ ਬੰਦਾ ਇਹੋ ਜਿਹੀ ਜਿਹੜੀ ਅਨਅਧਿਕਾਰਤ ਕਲੋਨੀ ਆ, ਉਹਦੇ ਵਿੱਚ ਕੋਈ ਸੇਲ ਪਰਚੇਜ ਨਾ ਕਰੇ। ਸੈਕੰਡਲੀ ਜਿਹੜੀ ਗੱਲ ਆ ਉਹਦੀ, ਉੱਥੇ ਜੇ ਉਹਨਾਂ ਕਾਨੂੰਨ ਦੀ ਪਾਲਣਾ ਨਹੀਂ ਕੀਤੀ ਜਾਂਦੀ, ਉਹਦੇ ਕੋਲ ਟਾਈਮ ਹੋਣਾ ਜ਼ਰੂਰ। ਈਓ ਸਾਹਿਬ ਕਹਿ ਰਹੇ ਵੀ ਮੈਨੂੰ ਇੱਕ ਦਿਨ ਦਾ, ਇੱਕ ਦੋ ਦਿਨ ਦਾ ਟਾਈਮ ਦਿੱਤਾ। ਜੇ ਉਹ ਨਹੀਂ ਕਰਦਾ ਤੇ ਸਾਡੇ ਕੋਲ ਹੱਥ ਥੋੜ੍ਹੇ ਬੱਝੇ ਆ ਬੰਨੇ ਦੇ ਕਿਸੇ ਨੇ ਵੀ।
ਪਰ ਜਦੋਂ 18 ਤੋਂ ਬਾਅਦ ਸਰ ਪਾਲਿਸੀ ਨਹੀਂ ਹੈਗੀ ਤੇ ਈਓ ਸਾਹਿਬ ਜਦੋਂ ਹਾਈ ਕੋਰਟ 'ਚ ਇਹਦਾ ਮੈਟਰ ਚੱਲ ਰਿਹਾ ਕਿ ਈਓ ਸਾਹਿਬ ਹਾਈ ਕੋਰਟ ਤੋਂ ਉੱਪਰ ਨੇ?
ਨਹੀਂ, ਵੇਖੋ ਜੀ, ਸਰਕਾਰ ਦੀ ਪਾਲਿਸੀ ਮੁਤਾਬਕ ਕਾਰਵਾਈ ਕੀਤੀ ਜਾਊਗੀ ਔਰ ਸਖਤੀ ਨਾਲ ਨਿਪਟਿਆ ਜਾਊਗਾ।
ਹਾਈ ਕੋਰਟ ਨੇ ਤੇ ਇਹ ਕਹਿ ਦਿੱਤਾ ਕਿ ਜਿੰਨੀਆਂ ਵੀ ਇਨਲੀਗਲ ਕਲੋਨੀਆਂ ਨੇ। ਪਰ ਉੱਥੋਂ ਦੇ ਅੱਜ ਕਿਤੇ ਨਾ ਕਿਤੇ ਤੁਹਾਡਾ ਡਿਪਾਰਟਮੈਂਟ ਉੱਥੇ ਸਿਰਫ ਮਤਲਬ ਖਾਨਾ ਪੂਰਤੀ ਕਰਕੇ ਆਇਆ।
ਨਹੀਂ, ਨਹੀਂ, ਨਹੀਂ,
ਉੱਥੇ ਅੱਜ ਵੀ ਕੰਸਟਰਕਸ਼ਨ ਹੋ ਰਹੀ ਹੈ। ਤੁਸੀਂ ਮੇਰੇ ਨਾਲ ਜਾ ਸਕਦੇ ਜੇ, ਮੈਂ ਤੁਹਾਨੂੰ ਦਿਖਾਵਾਂਗਾ।
ਨਹੀਂ, ਵੇਖੋ,
ਉੱਥੇ ਦੋ ਬਿਲਡਿੰਗਾਂ ਅਜੇ ਵੀ ਬਣ ਰਹੀਆਂ, ਮਿਸਤਰੀ ਲੱਗੇ ਨੇ।
ਇਹ ਵੀ ਆ, ਮੇਰੀ ਗੱਲ ਜਿਹੜੀਆਂ ਗੱਲ ਜਿੱਥੋਂ ਤੱਕ ਰਹਿ ਗਿਆ ਤੁਹਾਡਾ ਵੀ ਬਾਕੀ ਕਲੋਨੀਆਂ ਅਸੀਂ ਸਾਰੇ ਪਾਸੇ ਨੂੰ ਕਵਰ ਕਰਨਾ, ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ, ਇਹ ਕਈ ਸ਼ਡਿਊਲ ਜਾਰੀ ਕਰਨ ਲੱਗੇ।
ਪਰ ਕੱਲੀਆਂ ਗਲੀਆਂ ਕਿਤੇ ਇਹ ਤਾਂ ਨਹੀਂ ਹੋਇਆ ਕਿ ਇਹ ਜਿਹੜੀ ਕਾਰਵਾਈ ਤੁਸੀਂ ਕਰ ਰਹੇ ਜੇ ਕਿਤੇ, ਮਤਲਬ ਕਿ ਜਿਹੜੀਆਂ ਪਹਿਲੇ ਵੀ ਜਦੋਂ ਈਓ ਸਾਹਿਬ ਆਏ ਸੀ, ਇਹਨਾਂ ਨੇ ਸਾਰੀ ਕਲੋਨੀਆਂ ਦੀ ਇੱਕ ਲਿਸਟ ਕਢਾਈ ਸੀ ਤੇ ਉਹਨਾਂ ਤੇ ਕੋਈ ਵੀ ਕਾਰਵਾਈ ਨਹੀਂ ਸੀ ਹੋਈ ਕਿਤੇ, ਕਿਉਂਕਿ ਜਦੋਂ ਵੀ ਕੋਈ ਇੱਦਾਂ ਦੀ ਕਲੋਨੀਆਂ ਨੂੰ ਤੰਗ ਕਰਕੇ ਕਿਤੇ ਨਾ ਕਿਤੇ ਪੈਸੇ ਲੈਣ ਦੀ ਜਿਹੜੀ ਪਾਲਿਸੀ ਉਹ ਤੇ ਨਹੀਂ?
ਨਹੀਂ, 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 ਤੁਸੀਂ ਸਭ ਤੋਂ ਵਧੀਆ ਮਾਧਿਅਮ ਹੋ, ਤੁਹਾਡੇ ਤੋਂ ਵੱਧ ਕੌਣ ਜਾਣਦਾ? ਅਸੀਂ ਤੁਹਾਨੂੰ
ਹੁਣ ਅੱਜ ਈਓ ਸਾਹਿਬ ਵੀ ਬਾਈਟ ਦੇਣ ਤੋਂ ਭੱਜੇ, ਕਿਉਂਕਿ ਆਂਦਿਆਂ ਉਹਨਾਂ ਨੇ ਇੱਕੋ ਗੱਲ ਕਹੀ ਕਿ ਇਹ ਕਲੋਨੀ ਇਨਲੀਗਲ ਆ। ਜੇ ਈਓ ਨੂੰ ਨਹੀਂ ਪਤਾ ਕਿ ਇਹ ਕਲੋਨੀ ਲੀਗਲ ਆ ਜਾਂ ਇਨਲੀਗਲ ਆ, ਤੇ ਆਮ ਲੋਕਾਂ ਨੂੰ ਕੀ ਪਤਾ? ਕਿਉਂਕਿ ਤੁਹਾਡੇ ਸਾਰਿਆਂ ਦੇ ਸਾਹਮਣੇ ਉਹਨਾਂ ਨੇ ਕਿਹਾ ਕਿ ਇਹ ਨੀਆਂ ਭਰੀਆਂ ਨੇ, ਨੀਆਂ ਦੀ ਕੋਈ ਪਾਲਿਸੀ ਹੈਗੀ ਆ?
ਨਹੀਂ, ਨਹੀਂ, ਵੇਖੋ, ਇਸ ਤਰ੍ਹਾਂ
ਮਤਲਬ ਕਿ ਡਿਪਾਰਟਮੈਂਟ ਜਿਹੜਾ ਵਾ ਕਿ ਇਹਨਾਂ ਨੂੰ ਸਿਖਾਉਂਦਾ ਨਹੀਂ ਆ ਕਿ ਇਹ ਸਹੀ ਆ ਜਾਂ ਗਲਤ ਆ ਜੀ?
ਵੇਖੋ, ਜੇ ਇਨਲੀਗਲ ਆ ਤੇ ਤਾਂ ਹੀ ਅਸੀਂ ਇਹਨੂੰ ਡਿਮੋਲਿਸ਼ ਕੀਤਾ।
ਸੈਕੰਡਲੀ ਗੱਲ ਆ ਜਿੱਥੇ ਵੇਖੋ, ਜੇ ਮੇਰੇ ਕਹਿਣ ਤੇ ਹੋਇਆ, ਚਾਹੇ ਕਿਸੇ ਵੀ, ਅਸੀਂ ਵੀ ਕਿਸੇ ਮਾਧਿਅਮ ਦੇ ਰਾਹੀਂ ਕੰਮ ਕਰਦੇ ਹਾਂ।
ਉਹ ਤਾਂ ਤੁਹਾਡੇ ਕਹਿਣ ਤੇ ਹੋਇਆ ਵਾ।
ਕੀ ਕੀ ਕਾਰਵਾਈ ਕੀਤੀ, ਕਿੰਨੀ?
ਵੇਖੋ, ਅਸੀਂ ਅਜੇ ਫਿਲਹਾਲ ਦੋ ਪਾਸਿਆਂ ਦੇ ਵਿੱਚ ਸਾਈਟਾਂ ਦੇ ਉੱਤੇ ਗਏ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਜਿਹੜਾ ਲਗਾਤਾਰ ਜਿਹੜਾ ਅਭਿਆਨ ਚਾਲੂ ਕਰਨਾ ਤੇ ਵੱਧ ਤੋਂ ਵੱਧ ਅਸੀਂ ਜਿਹੜੀ ਸਰਕਾਰ ਦੀ ਪਾਲਿਸੀ ਆ, ਉਹਨੂੰ ਫੋਰਸਫੁਲੀ ਲਾਗੂ ਕਰਾਵਾਂਗੇ।
ਤੇ ਕੁਝ ਕਲੋਨੀ ਦਾ ਟਾਈਮ ਲਿਆ ਤੁਹਾਡੇ ਕੋਲ?
ਨਾ, ਕੁਝ ਕਲੋਨੀਆਂ ਨੂੰ ਟਾਈਮ ਵੀ ਦਿੱਤਾ, ਕਈਆਂ ਨੂੰ ਆਪਾਂ ਨੋਟਿਸ ਵੀ ਜਾਰੀ ਕੀਤੇ ਆ ਔਰ ਬਕਾਇਦਾ ਇਹਦੇ ਲਈ ਵੇਖੋ, ਇਹਦੇ ਲਈ ਮੇਰੀ ਇੱਕ ਇਹਦੇ ਵਿੱਚ ਮੈਂ ਤੁਹਾਡੇ ਜਾਣਕਾਰੀ ਲਈ ਦੱਸਦਾ, ਇਸ ਸੰਬੰਧੀ ਅਸੀਂ ਇੱਕ ਡਿਊਟੀ ਮੈਜਿਸਟਰੇਟ ਵੀ ਜਿਹੜਾ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ ਜੀ ਵੱਲੋਂ ਲਗਵਾ ਦਿੱਤਾ ਗਿਆ। ਆਉਣ ਵਾਲੇ ਦਿਨਾਂ ਵਿੱਚ ਅਸੀਂ ਹਰ ਚੀਜ਼ ਨੂੰ ਪਹਿਲੂ ਨੂੰ ਧਿਆਨ ਵਿੱਚ ਰੱਖ ਕੇ ਜੋ ਵੀ
ਜਿੱਥੇ ਕਾਰਵਾਈ ਕਰਨ ਸਰ ਗਏ, ਉੱਥੇ ਕਾਰਵਾਈ ਅਧੂਰੀ ਛੱਡ ਦਿੱਤੀ ਗਈ, ਕੀ ਕਾਰਨ ਸਰ ਉਹਦਾ?
ਨਹੀਂ, ਕੋਈ ਕਾਰਵਾਈ ਅਧੂਰੀ ਨਹੀਂ ਛੱਡੀ ਜਾਂਦੀ। ਟਾਈਮ ਥੋੜਾ ਆ, ਟਾਈਮ ਦੇ ਮੁਤਾਬਕ ਅਸੀਂ ਇਹਨੂੰ ਵੀ ਕਵਰ ਕਰਨਾ ਸੀ। ਉਹ ਫਿਰ ਮੰਡੇ ਨੂੰ, ਮੰਡੇ ਤੱਕ ਨਹੀਂ ਕਰਦਾ, ਟਿਊਜ਼ਡੇ ਨੂੰ ਫਿਰ ਕਰਾਂਗੇ ਰਿਪੋਰਟ, ਕੋਈ ਗੱਲ ਨਹੀਂ।